ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
700 ਕਿਸਾਨਾਂ ਦੇ ਕਤਲੀ ਮੋਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਤੇ ਖੱਟਰ ਲਾਠੀ ਚਾਰਜ ਕਰਾਉਣ ਵਾਲਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਦੇ ਉੱਤੇ ਗੋਲੀ ਚਲਾਉਣ ਵਾਲਾ ਭਾਜਪਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਾਜਪਾ ਦੇ ਗੁੰਡੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਕੀ ਕਰਨਗੇ ਜੇਲ੍ਹਾਂ ਥਾਣੇ,
ਲੋਕਾਂ ਦੇ ਹੱਕ ਵਾਹਦੇ ਜਾਣੇ।
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਠਿੰਡੇ ਦੀ ਸਿੰਡੀਕੇਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਕਾਂ ਨਾਲ ਗੱਦਾਰੀ ਕਰਨ ਵਾਲੀ ਭਾਜਪਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
700 ਕਿਸਾਨ ਮਜ਼ਦੂਰ ਸ਼ਹੀਦ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
700 ਕਿਸਾਨ ਮਜ਼ਦੂਰ ਸ਼ਹੀਦ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਮਰ ਗਿਆ, ਹਾਏ ਹਾਏ!
ਹਾਏ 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 ਹਾਏ!
ਮੋਦੀ ਮਰ ਗਿਆ, ਹਾਏ ਹਾਏ!
ਹਾਏ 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 ਹਾਏ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 700 ਕਿਸਾਨਾਂ ਨੂੰ ਸ਼ਹੀਦ ਕਰਨ ਵਾਲੀ ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੁੱਚੜ ਸਰਕਾਰ ਮੁਰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ! ਭਾਜਪਾ ਦੀ ਬੁੱਚੜ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਰਿਆਂ ਦਾ ਧੰਨਵਾਦ। ਆਈਂ ਇਕੱਠੇ ਹੋ ਜਾਇਆ ਕਰੋ ਜਿੱਥੇ ਜਾਊਗੇ ਇਹ। ਤੁਹਾਡੇ ਨਾਲ ਸਾਂਝੀ ਵੀ ਕਰਨੀ ਹੈ ਵੀ ਇਹਦਾ ਆਪਾਂ ਵਿਰੋਧ ਕਿਉਂ ਕਰਦੇ ਆ, ਵੀ ਕਾਰਨ ਕੀ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਮੈਂ ਬੇਨਤੀ ਕਰਦਾ ਸੁੱਖੀ ਸਿੰਘ ਲਹਿਰਾ, ਮੁਹੱਬਤ ਲਹਿਰਾ ਖਾਨਾ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਨੂੰ, ਤੁਹਾਡੇ ਨਾਲ ਗੱਲਬਾਤ ਕਰਨਗੇ, ਕਿਉਂਕਿ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਵੀ ਜਿਹੜੀ ਮੋਦੀ ਸਰਕਾਰ ਹੈ, ਇਹਦਾ ਆਪਾਂ ਮਤਲਬ ਸੰਯੁਕਤ ਮੋਰਚੇ ਕੰਨੀਓਂ ਇਹਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਹੈ। 750 ਇਹਨਾਂ ਨੇ ਕਿਸਾਨ ਦਿੱਲੀ ਦੇ ਵਿੱਚ ਜਦੋਂ ਆਪਣਾ 13 ਮਹੀਨੇ ਮਤਲਬ ਦਿੱਲੀ ਦੇ ਵਿੱਚ ਘੋਲ ਚੱਲਦਾ ਸੀ, ਇਹਨਾਂ ਨੇ ਸ਼ਹੀਦ ਕੀਤਾ। ਜਿਹੜਾ ਈਸ਼ਰ ਮਿਸ਼ਰਾ ਟੋਨੀ ਹੈ, ਜਿਹੜੀ ਵੱਡੀ ਮੰਗ ਆ ਆਪਣੀ, ਈਸ਼ਰ ਮਿਸ਼ਰਾ ਟੋਨੀ ਆ, ਉਹ ਹੈ ਜਿਹਨੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਉਹਦੇ ਉੱਤੇ ਗੱਡੀ ਚੜ੍ਹਾ ਕੇ ਚਾਰ ਪੰਜ ਸ਼ਹੀਦ ਕੀਤੇ ਆ। ਤੇ ਅੱਜ ਅਸੀਂ ਮੰਗ ਕਰਦੇ ਆਂ ਵੀ ਜਿਹੜਾ ਈਸ਼ਰ ਮਿਸ਼ਰਾ ਟੋਨੀ ਹੈ, ਉਹਨੂੰ ਫੜ ਕੇ ਜੇਲ੍ਹ ਦੀਆਂ ਸੀਖਾਂ ਦੇ ਵਿੱਚ ਦੇਣਾ ਸੀਗਾ, ਪਰ ਜਿਹੜੀ ਮੋਦੀ ਦੀ ਸਰਕਾਰ ਹੈ, ਇਹ ਭਾਜਪਾ ਸਰਕਾਰ ਹੈ, ਉਹਨੂੰ ਬੁੱਕਲ ਦੇ ਵਿੱਚ ਲਈ ਬੈਠੀ ਹੈ। ਜਿਹੜਾ ਈਸ਼ਰ ਮਿਸ਼ਰਾ ਟੋਨੀ ਹੈ, ਉਹਦਾ ਮੁੰਡਾ ਸ਼ਰੇਆਮ ਗੁੰਡਾ, ਉਹ ਭਰਾਵੋ ਸ਼ਰੇਆਮ ਖੁੱਲ੍ਹਾ ਫਿਰਦਾ ਹੈ, ਉਹ ਲੋਕਾਂ ਦੇ ਉੱਤੇ ਜ਼ਬਰ ਕੀਤਾ ਜਾ ਰਿਹਾ ਹੈ। ਇਸ ਕਰਕੇ ਵੱਡੀ ਮੰਗ ਸਾਡੀ ਆਹ ਹੈਗੀ। ਉਦੂੰ ਮੰਗ ਸਾਡੀ ਇਹ ਹੈ ਵੀ ਜਿਹੜੇ ਦਿੱਲੀ ਚੱਲਦੇ ਘੋਲ ਦੇ ਵਿੱਚ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਉਹ ਲਾਗੂ ਕਰਾਉਣ ਦੀ ਖਾਤਰ ਅਸੀਂ ਉਹ ਮੰਗਾਂ ਲੈ ਕੇ ਭਾਵੇਂ ਇੱਥੇ ਕੁਝ ਜਥੇਬੰਦੀਆਂ ਸਾਡੀਆਂ ਮੋਰਚੇ ਦੇ ਵਿੱਚ ਬੈਠੀਆਂ, ਜਿਨ੍ਹਾਂ ਦੇ ਉੱਤੇ ਜ਼ਬਰ ਕੀਤਾ, ਕਿੱਲ ਗੱਡ ਕੇ ਉਹਨਾਂ ਨੂੰ ਉੱਥੇ ਹਜੇ ਘੇਰੀ ਬੈਠਾ ਮੋਰਚੇ ਦੇ ਵਿੱਚ ਡੱਕੀਆਂ ਹੋਈਆਂ, ਜਿਹਦੇ ਵਿੱਚ ਸਾਡਾ ਨੌਜਵਾਨ ਕਿੱਥੋਂ ਤੋਂ ਸਭ ਕਰਨਾ, ਉਹਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਭਾਜਪਾ ਸਰਕਾਰ ਨੇ। ਇਸ ਕਰਕੇ ਭਰਾਵੋ, ਜਿਹੜੇ ਸਾਡੇ ਉੱਥੇ ਨੌਜਵਾਨ ਉਹ ਮੋਰਚੇ ਦੇ ਵਿੱਚ ਡਟੇ ਸੀਗੇ, ਜਥੇਬੰਦੀਆਂ ਦੋ ਉੱਥੇ ਜਿਹੜੀਆਂ ਬੈਠੀਆਂ ਮੋਰਚੇ ਦੇ ਵਿੱਚ, ਉੱਥੋਂ ਚੱਕ ਕੇ ਬੋਰੀ 'ਚ ਪਾ ਕੇ ਸਾਡੇ ਨੌਜਵਾਨ ਕੁੱਟ-ਕੁੱਟ ਕੇ ਜਬਾੜੇ ਤੋੜਤੇ, ਉਹਨਾਂ ਦੇ ਉੱਤੇ ਘੱਟੋ ਘੱਟ ਅੱਥਰੂ ਗੈਸ ਉਹ ਮਾਰੇ ਗਏ ਜਿਹੜੇ 2021 ਦੇ ਵਿੱਚ ਉਹਨਾਂ ਦੀ ਡੇਟ ਲੰਘੀ ਹੋਈ ਸੀਗੀ। ਉਹ ਸਾਡੇ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਚਲਾਏ ਇੱਥੋਂ ਦੀ ਭਾਜਪਾ ਸਰਕਾਰ ਨੇ, ਜਿਹਦੇ ਵਿੱਚ 500 ਸਾਡਾ ਕਿਸਾਨ ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ ਦੀ ਨਿਗਾਹ ਚਲੀ ਗਈ। ਕੀ ਅਸੀਂ ਇਹ ਜਦੋਂ ਸਾਨੂੰ ਦਿੱਲੀ ਦੇ ਬਾਰਡਰਾਂ ਤੇ ਨਹੀਂ ਜਾਣ ਦਿੰਦੇ, ਦਿੱਲੀ 'ਚ ਨਹੀਂ ਸਾਨੂੰ ਵੜਨ ਦਿੰਦੇ, ਵੱਡੇ ਵੱਡੇ ਕਿੱਲ ਗੱਡ ਦਿੰਦੇ ਆ, ਫਿਰ ਇੱਥੇ ਪਿੰਡਾਂ ਦੇ ਵਿੱਚ ਇਹ ਵੋਟਾਂ ਮੰਗਣ ਆਉਂਦੇ ਆ, ਤਾਂ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਆ। ਮੈਂ ਬੇਨਤੀ ਕਰਦਾ ਸੁੱਖੀ ਸਿੰਘ ਕੁੱਟਣਾ ਲਹਿਰਾ ਮੁਹੱਬਤ ਲਹਿਰਾ ਖੰਨਾ ਉਗਰਾਹਾਂ ਦੇ ਆਗੂ ਨੂੰ, ਉਹ ਨਾਲ ਗੱਲਬਾਤ ਕਰਨ।